ਬਹੁਤ ਬਹੁਤ ਮੇਰਾ ਕੋਈ ਵੀ, ਇਹ ਸਾਰਾ ਕੁਝ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਹੋਇਆ। ਕਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ, ਸਾਡੇ ਮੀਡੀਆ ਦੇ ਸਾਥੀ ਬੈਠੇ, ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲ 'ਚ ਸਿਕਿਉਰਿਟੀ ਗਾਰਡ ਆ ਜਾਣਗੇ। ਅੱਜ ਪੰਜਾਬ ਦਾ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦੋ ਦੋ ਸਾਬਕਾ ਫੌਜੀ ਸਿਕਿਉਰਿਟੀ ਗਾਰਡ ਖੜੇ ਆ ਮਾਨ ਸਾਹਿਬ ਦੀ ਦੇਣ। ਪ੍ਰਾਈਵੇਟ ਸਕੂਲਾਂ 'ਚ ਇੰਨੇ ਸ਼ਾਨਦਾਰ ਨਹੀਂ ਹੈ, ਸਰਕਾਰੀ ਸਕੂਲਾਂ 'ਚ। ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ 'ਚ ਬੱਸ ਸਰਵਿਸ। ਮਾਨ ਸਾਹਿਬ ਦੇ ਸਰਕਾਰ ਦੇ ਵਿੱਚ ਅੱਜ 150 ਤੋਂ ਵੱਧ ਸਕੂਲਾਂ ਦੇ ਵਿੱਚ ਬੱਸ ਸਰਵਿਸ ਚੱਲ ਰਹੀ ਹੈ। ਬੱਚੀਆਂ ਜੋ 8ਵੀਂ ਤੋਂ ਬਾਅਦ ਆਪਣੀ ਪੜ੍ਹਾਈ ਛੱਡ ਦਿੰਦੀਆਂ ਸੀ, ਅੱਜ ਸ਼ਾਨਦਾਰ ਬੱਸਾਂ 'ਚ ਜਾ ਕੇ ਵਿੱਦਿਆ ਹਾਸਲ ਕਰ ਰਹੀਆਂ। ਸਾਡੇ ਟੀਚਰਸ, ਮੈਂ ਹੁਣ ਤੱਕ ਬਾਹਰ ਨਹੀਂ ਗਿਆ, ਪਰ ਸਾਡੇ ਪ੍ਰਿੰਸੀਪਲ ਸਿੰਗਾਪੁਰ ਗਏ, ਸਾਡੇ ਪ੍ਰਾਇਮਰੀ ਟੀਚਰਸ ਫਿਨਲੈਂਡ ਗਏ, ਸਾਡੇ ਹੈਡਮਾਸਟਰਸ ਅਹਿਮਦਾਬਾਦ, ਅਗਲਾ ਬੈਚ ਫਿਰ ਤਿਆਰ, ਅਗਲਾ ਬੈਚ ਫਿਰ ਤਿਆਰ ਹੈ ਫਿਨਲੈਂਡ ਦੇ ਲਈ। ਤੇ ਇਸ ਦੇ ਨਾਲ ਹੀ ਸਾਰਾ ਕੁਝ ਕਰਦੇ ਕਰਦੇ ਹਮੇਸ਼ਾ, ਤੇ ਆਪ ਸਭ ਤਾਂ ਜਾਣਦੇ ਹੀ ਹੋ, ਇਸ ਵਿਭਾਗ ਨੂੰ ਕੰਡਿਆਂ ਦਾ ਤਾਜ ਸਮਝਿਆ ਜਾਂਦਾ ਸੀ, ਪਰ ਮੇਰਾ ਮੰਨਣਾ ਕਿ ਜਿੰਨੇ ਸ਼ਾਨਦਾਰ ਟੀਚਰ ਸਾਡੇ ਕੋਲ ਹੈ, ਪਹਿਲਾਂ ਵਾਲੇ ਮੰਤਰੀ ਤੇ ਸਰਕਾਰਾਂ ਸਿਰਫ ਹੰਕਾਰ 'ਚ ਰਹੀਆਂ, ਕਦੀ ਕਿਸੇ ਦੀ ਗੱਲ ਨਹੀਂ ਸੁਣੀ। ਤੇ ਜਦੋਂ ਅਸੀਂ ਗੱਲ ਸੁਣਨ ਲੱਗੇ, ਮੈਂ ਕਹਿੰਦਾ ਸਭ ਤੋਂ ਸੌਖਾ ਮਹਿਕਮਾ ਸਿੱਖਿਆ ਮਹਿਕਮਾ ਹੈ, ਜਿਹਦੇ ਕੋਲ ਇੰਨੇ ਸ਼ਾਨਦਾਰ ਅਧਿਆਪਕ ਹੋਣ, ਇੰਨੇ ਸ਼ਾਨਦਾਰ ਪਰਿਵਾਰ ਹੋਵੇ। ਤੇ ਸਰ, ਇੰਨਾ ਵੱਡਾ ਪਰਿਵਾਰ ਹੈ ਸਾਡਾ, 1 ਲੱਖ ਟੀਚਰਸ ਹੈ। ਕਿਤੇ ਵੀ ਪੰਜਾਬ 'ਚ ਜਾਓ, ਕਿਤੇ ਚਾਹ ਪੀਣ ਰੁਕ ਜਾਓ, ਕਿਤੇ ਕੁਛ, ਕਿਤੇ ਵਿਆਹ ਤੇ ਜਾਓ, ਕਿਤੇ ਨਾ ਕਿਤੇ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਮਿਲ ਹੀ ਜਾਂਦਾ। ਸਭ ਤੋਂ ਵੱਡਾ ਪਰਿਵਾਰ ਸਾਡਾ ਹੈ। ਤੇ ਇਸ ਪਰਿਵਾਰ ਨੇ ਜੋ ਪਿੱਛੇ ਜਿਹੇ ਕਰਕੇ ਦਿਖਾਇਆ ਸਰ, ਅਸੀਂ ਨੀਟ ਦੇ ਵਿੱਚ, ਜੇਈ ਐਡਵਾਂਸ ਦੇ ਵਿੱਚ, ਜੇਈ ਦੇ ਵਿੱਚ ਤੇ ਪੰਜਾਬ ਦੇ ਨੈਸ ਦੇ ਵਿੱਚ, ਨੈਸ਼ਨਲ ਅਕੈਡਮਿਕ ਸਰਵੇ ਦੇ ਵਿੱਚ ਕੇਰਲਾ ਨੂੰ ਪਿੱਛੇ ਛੱਡ ਦਿੱਤਾ, ਨੰਬਰ 1 ਤੇ। ਆ ਸਾਡੇ ਹੁਣੀ ਸਕੂਲ ਆਫ ਐਮੀਨੈਂਸ ਦੇ ਬੱਚੇ, ਕੀਰਤਪੁਰ ਸਾਹਿਬ ਦੇ ਬੱਚੇ ਪਰਫਾਰਮ ਕਰਕੇ ਗਏ। ਐਦਾਂ ਹੀ ਪਿੱਛੇ ਜਿਹੇ ਅਸੀਂ ਜਦੋਂ ਪੇਰੈਂਟ ਟੀਚਰ ਮੀਟਿੰਗ ਰੱਖੀ ਤਾਂ ਮੈਂ ਮਾਨ ਸਾਹਿਬ ਨੂੰ ਇਨਵਾਈਟ ਕੀਤਾ। ਮੈਂ ਕਿਹਾ, ਸਰ ਦੇ ਨਾਲ ਡਿਸਕਸ਼ਨ ਹੋਇਆ ਕਿ ਕਿਹੜੇ ਸਕੂਲ ਜਾਣਾ। ਮੈਂ ਕਿਹਾ, ਸਰ, ਨੰਗਲ ਹੀ ਆ ਜਾਓ। ਤੇ ਮੈਂ ਨੰਗਲ ਇਨਵਾਈਟ ਕਰਤਾ। ਮੈਂ ਅਗਲੇ ਦਿਨ ਸਵੇਰੇ ਜਾ ਕੇ ਦੇਖਿਆ, ਮੇਰਾ ਵੀ ਮਨ ਘਬਰਾਵੇ, ਮੈਂ ਕਿਹਾ ਮੈਂ ਇਨਵਾਈਟ ਤਾਂ ਕਰ ਲਿਆ ਕਿ ਕਿਤੇ ਸਕੂਲ ਸਾਰਾ ਕੁਝ ਠੀਕ ਹੋਵੇ ਬੱਚੇ। ਯਕੀਨ ਮੰਨਿਓ, ਜਦੋਂ ਜਾ ਕੇ ਮੈਂ ਸਵੇਰੇ ਆਪ ਉਹਨਾਂ ਬੱਚਿਆਂ ਨਾਲ ਗੱਲ ਕੀਤੀ ਤਾਂ ਸਰ, ਸਾਡੇ ਇਲਾਕੇ ਦੇ ਟੌਪ ਦੇ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਹਟ ਕੇ ਉੱਥੇ ਗਏ ਆ। ਤੇ ਉਹ ਕਹਿ ਰਹੇ ਕਿ ਸਰ, ਮੈਂ ਉਹਨਾਂ ਨੂੰ ਪੁੱਛਿਆ ਕਿਸੇ ਨੇ ਸਿਖਾਇਆ ਤਾਂ ਨਹੀਂ? ਕਹਿੰਦੇ ਨਹੀਂ। ਕਹਿੰਦੇ ਸਰ, ਵਾਕਈ ਅਸੀਂ ਜਿਹੜਾ ਸਕੂਲ ਛੱਡ ਕੇ ਆਏ ਹਾਂ, ਉਸ ਤੋਂ ਵਧੀਆ ਇਸ ਸਕੂਲ ਦੇ ਵਿੱਚ ਸਾਨੂੰ ਸੁਵਿਧਾਵਾਂ ਮਿਲ ਰਹੀਆਂ। ਇਹ ਸਰ ਸਭ ਆਪ ਜੀ ਦੇ ਸਦਕਾ ਹੋਇਆ। ਅੱਜ ਮਾਨਯੋਗ ਮੁੱਖ ਮੰਤਰੀ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਜੋ ਇਤਿਹਾਸਿਕ, ਜੋ ਇਸ ਸ਼ਹਿਰ ਨੂੰ, ਕਿਉਂਕਿ ਖਾਲਸੇ ਦੀ ਜਨਮ ਭੂਮੀ ਹੈ ਅਨੰਦਪੁਰ ਸਾਹਿਬ, ਪੂਰੇ ਦੁਨੀਆ 'ਚ ਵਸਦੇ ਸਿੱਖਾਂ ਦੇ ਦਿਲ ਦੇ ਬਹੁਤ ਕਰੀਬ ਹੈ। ਕਿ ਹਰ ਸਿੱਖ ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਸ਼ਹਿਰ ਕਿਹੜਾ, ਤੁਹਾਡਾ ਪਿੰਡ ਕਿਹੜਾ, ਤਾਂ ਹਰ ਸਿੱਖ ਦਾ ਜਿਹੜਾ ਸ਼ਹਿਰ ਹੈ ਉਹ ਅਨੰਦਪੁਰ ਸਾਹਿਬ, ਉਹਦਾ ਪਿੰਡ ਅਨੰਦਪੁਰ ਸਾਹਿਬ ਹੈ। ਤਾਂ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਹੈਰੀਟੇਜ ਸਟਰੀਟ, ਵਿਰਾਸਤੀ ਮਾਰਗ, ਉਸ ਦਾ ਨੀਂਹ ਪੱਥਰ ਹੁਣੀ ਸੀਐਮ ਸਾਹਿਬ ਰੱਖ ਕੇ ਆਏ ਆ। ਲਗਭਗ 20-22 ਕਰੋੜ ਦਾ ਪ੍ਰੋਜੈਕਟ ਹੈ। ਤੇ ਜਦੋਂ ਅਸੀਂ ਉਹ ਨੀਂਹ ਪੱਥਰ ਰੱਖ ਰਹੇ ਸੀ, ਪੂਰਾ ਸਾਰਾ ਕੁਝ ਟੈਂਡਰ ਹੋ ਗਿਆ, ਕੱਲ੍ਹ ਸਵੇਰ ਤੋਂ ਕੰਮ ਹੋਊਗਾ, ਤਾਂ ਸਾਨੂੰ ਉਹਦੇ ਬਿਲਕੁਲ ਨਾਲ ਹੀ ਨਾ ਇੱਕ ਪੁਰਾਣਾ ਜਿਹਾ ਕੋਈ ਸਟੋਨ ਸੀਗਾ। ਜਦੋਂ ਅਸੀਂ ਉਸ ਨੂੰ ਸਾਫ਼ ਕਰਵਾਇਆ ਤਾਂ ਦੇਖਿਆ ਕਿ 23 ਮਾਰਚ 1970 ਨੂੰ ਜਿਹੜੀ ਉਹ ਸੜਕ ਬਣੀ ਸੀ, 55 ਸਾਲ ਲੱਗੇ ਸ਼ਹਿਰ ਨੂੰ ਦੁਬਾਰਾ। ਤੇ ਮੈਂ ਸਮਝਦਾ ਇੱਕ ਮਾਨ ਸਾਹਿਬ ਦੇ ਵੱਡੇ ਭਾਗ ਨੇ, ਦਸ਼ਮੇਸ਼ ਪਿਤਾ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਕਿ ਇਹ ਸੇਵਾ ਇਹਨਾਂ ਨੂੰ ਮਿਲੀ। ਤੇ ਨਾਲ ਹੀ ਅਸੀਂ ਇਸ ਸਾਲ 350 ਸਾਲਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜੀ ਹੈ ਸ਼ਹਾਦਤ ਸ਼ਤਾਬਦੀ ਮਨਾ ਰਹੇ ਹਾਂ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਤਾਬਦੀ। ਨਾਲ ਹੀ 350 ਸਾਲਾ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਦੀ ਜਿਹੜਾ ਗੁਰਤਾ ਗੱਦੀ ਦਿਵਸ ਹੈ, ਉਹ 23 ਨਵੰਬਰ ਨੂੰ ਮਨਾ ਰਹੇ ਹਾਂ। ਤਾਂ ਉਸ ਇਤਿਹਾਸ ਦੇ ਵਿੱਚ ਜੋ ਸਭ ਤੋਂ ਵੱਡੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜੋ ਆਪਣੀ ਜਾਨ ਦੇ ਉੱਤੇ ਖੇਡ ਕੇ ਨੌਵੇਂ ਪਾਤਸ਼ਾਹ ਦਾ ਸੀਸ ਆਪਣੀ ਬੁੱਕਲ 'ਚ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਲੈ ਕੇ ਆਏ, ਅੱਜ ਉਹਨਾਂ ਦੇ ਸਮਰਪਿਤ ਇੱਕ ਮੈਮੋਰੀਅਲ, ਤੇ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ, ਅੱਜ ਸੀਐਮ ਸਾਹਿਬ ਉਸ ਨੂੰ ਲੋਕ ਅਰਪਣ ਕਰਕੇ ਆਏ ਆ, ਤੁਸੀਂ ਜ਼ਰੂਰ ਇਸ ਤੋਂ ਬਾਅਦ ਉਹ ਦੇਖਿਓ, ਬਿਲਕੁਲ ਨਾਲ ਹੈ ਕਿ ਸਾਡਾ ਇਤਿਹਾਸ ਕਿੰਨਾ ਵੱਡਾ ਤੇ ਉਹਨੂੰ ਪੰਜ ਗੈਲਰੀਆਂ 'ਚ ਕਿੰਨੇ ਸੋਹਣੇ ਤਰੀਕੇ ਨਾਲ, ਉਹਦੇ ਤੇ ਵੀ 20 ਕਰੋੜ ਰੁਪਇਆ ਲੱਗਿਆ। ਇੰਨਾ ਹੀ ਨਹੀਂ, ਸਾਡੇ ਇਲਾਕੇ 'ਚ ਪੁਲ, ਇਹ ਸਾਰਾ ਕੁਝ ਸੀਐਮ ਸਾਹਿਬ ਦੀ ਦੇਣ ਹੈ। ਜਿਵੇਂ ਉਹ ਸਿੱਖਿਆ ਮਹਿਕਮੇ ਨੂੰ ਪਿਆਰ ਕਰਦੇ ਆ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ 350 ਸਾਲਾਂ ਦੀ ਜਿਹੜੀ ਸ਼ਹਾਦਤ ਦੀ ਸ਼ਤਾਬਦੀ ਹੈ, ਉਸ ਦੇ ਵਿੱਚ ਉਹਨੇ ਮੇਰੀ ਵੀ ਡਿਊਟੀ ਲਾਈ ਹੈ ਬਤੌਰ ਸੇਵਾਦਾਰ। ਤੇ ਅਸੀਂ ਅੱਜ ਇਸ ਮੰਚ ਤੋਂ ਮੈਂ ਕੁੱਲ ਜਹਾਨ ਦੇ ਵਿੱਚ ਬੈਠੀ ਸੰਗਤ ਨੂੰ ਸੱਦਾ ਦਿੰਦਾ ਕਿ ਆਓ ਅਨੰਦਪੁਰ ਸਾਹਿਬ, ਅਸੀਂ ਸਾਰੇ, ਸਾਡੀ ਸਾਰੀ ਸਰਕਾਰ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਤੁਹਾਡੇ ਇੱਥੇ ਜੋ ਵੀ ਮੇਰੀ ਸੀਐਮ ਸਾਹਿਬ ਨੇ ਡਿਊਟੀ ਲਾਈ ਹੈ, ਸੜਕਾਂ ਤੋਂ ਝਾੜੂ ਮਾਰਨ ਤੋਂ ਲੈ ਕੇ ਹਰ ਤਰ੍ਹਾਂ ਦਾ ਬੰਦੋਬਸਤ ਕਰਨਾ, ਇੱਕ ਵਰਲਡ ਕਲਾਸ ਟੈਂਟ ਸਿਟੀ ਪਹਿਲੀ ਵਾਰੀ ਪੰਜਾਬ ਸਰਕਾਰ ਅਸੀਂ ਇੱਥੇ ਹਰ ਰੋਜ਼ 11,000 ਸੰਗਤ ਦੇ ਰਹਿਣ ਦਾ ਬੰਦੋਬਸਤ ਹੋਊਗਾ, ਇੱਕ ਛੋਟਾ ਸ਼ਹਿਰ ਵਸਾ ਰਹੇ ਹਾਂ, ਇਹ ਸਭ ਕੁਝ ਕਰ ਰਹੇ ਹਾਂ। ਇੱਕ ਵਾਰੀ ਦੁਬਾਰਾ ਅੱਜ ਸਾਰੇ ਦੇ ਸਾਰੇ 71 ਅਧਿਆਪਕਾਂ ਨੂੰ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਆਪ ਜੀ ਦੇ ਰਾਹੀਂ, ਇਕੱਲੇ ਸਾਡੇ ਇਹ ਨਹੀਂ, ਬੜਾ ਸਾਡੇ ਲਈ ਮੁਸ਼ਕਿਲ ਹੁੰਦਾ ਹੈ, ਬੜਾ ਪਾਰਦਰਸ਼ੀ ਤਰੀਕਾ ਹੈ, ਸੈਕਟਰੀ ਸਾਹਿਬ ਨੂੰ ਵੀ ਪਤਾ, ਪਰ ਸਾਨੂੰ ਜਦੋਂ ਬੜਾ ਦੁੱਖ ਲੱਗਦਾ ਕਿ ਅਸੀਂ ਸਿਰਫ 71 ਨੂੰ, ਸਾਡਾ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੈ। ਆਪ ਸਭ ਦੇ ਰਾਹੀਂ ਆਪ ਸਭ ਨੂੰ, ਸਾਰੇ ਅਧਿਆਪਕਾਂ ਨੂੰ ਮੈਂ ਸਜਦਾ ਕਰਦਾ। ਅਗਰ ਅੱਜ ਪੰਜਾਬ ਸਿੱਖਿਆ ਦੇ ਵਿੱਚ ਜੋ ਵੀ ਸੁਧਾਰ ਆਏ ਹੈ, ਉਹ ਤੁਹਾਡੇ ਕਰਕੇ ਆਏ ਹੈ ਤੇ ਆਪ ਸਭ ਨੇ ਹੜ੍ਹਾਂ ਦੇ ਵਿੱਚ ਵੀ ਬਹੁਤ ਕੰਮ ਕੀਤਾ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਦੇਖ ਰਿਹਾ ਮੇਰੇ ਲੋਕਲ ਕਈ ਸਾਥੀ ਬੈਠੇ ਆ ਸਰ, ਪਤਾ ਨਹੀਂ ਬਾਕੀ ਕਿੱਦਾਂ ਦੇ ਸਿੱਖਿਆ ਮੰਤਰੀ ਹੋਣਗੇ ਸਰ, ਉੱਥੇ ਤਾਂ ਉਹਨਾਂ ਦੇ ਹਲਕਿਆਂ 'ਚ ਧਰਨੇ ਲੱਗ, ਮੇਰੀ ਤਾਂ ਸਰ ਇਹ ਸੱਜੀਆਂ ਖੱਬੀਆਂ ਬਾਹਾਂ ਨੇ। ਸਾਡੇ ਇਲਾਕੇ 'ਚ ਸਰ ਜਦੋਂ ਹੜ੍ਹ ਆਈ ਨਹੀਂ, ਭਾਵੇਂ ਛੁੱਟੀਆਂ ਸੀ, ਔਰ ਇਹਨੇ ਤਾਂ ਦਿਨ ਰਾਤ ਮੇਰੇ ਲਈ ਕੰਮ ਕੀਤਾ ਸਰ, ਦਿਨ ਰਾਤ ਇਹਨੇ ਕੰਮ ਕੀਤਾ ਤੇ ਇਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ ਸਰ। ਨਾਲ ਹੀ ਆਪ ਜੀ ਦੇ ਵੱਲੋਂ ਜੋ ਮਿਸ਼ਨ ਚੜ੍ਹਦੀ ਕਲਾ ਹੈ, ਸਾਡੇ ਵਿਭਾਗ ਵੱਲੋਂ ਹੋਰ ਵੀ ਸਰ ਅਸੀਂ ਇਕੱਠੇ ਕਰ ਰਹੇ ਹਾਂ, ਪਰ ਇੱਕ ਜਿਹੜਾ ਅੱਜ ਸਰ ਆਪ ਜੀ ਨੂੰ 77 ਲੱਖ ਰੁਪਏ ਦਾ ਅਸੀਂ ਸਰ ਉਹ ਵੀ ਜਿਹੜੀ ਚੈੱਕ ਰਾਸ਼ੀ ਸਰ, ਜਿਹਦੇ ਵਿੱਚ ਸਾਡੇ ਵੱਖ-ਵੱਖ ਪੰਜਾਬ ਸਕੂਲ ਸਿੱਖਿਆ ਬੋਰਡ ਹੈ ਸਰ, ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੈ ਸਰ, ਉਹ ਵੀ ਆਪ ਜੀ ਨੂੰ ਸਪੁਰਦ ਕਰਾਂਗੇ ਅਸੀਂ। ਹੋਰ ਵੀ ਜੋ ਸਾਡੀ ਡਿਊਟੀ ਲੱਗੀ ਤੇ ਬਹੁਤ ਸਾਰੇ ਟੀਚਰ ਸਰ ਕੋਲੋਂ ਆਪਣੇ ਸਕੂਲਾਂ 'ਚ ਆਲਰੇਡੀ ਲਾ ਵੀ ਰਹੇ ਨੇ, ਪਰ ਮਿਸ਼ਨ ਚੜ੍ਹਦੀ ਕਲਾ 'ਚ ਅਸੀਂ ਯੋਗਦਾਨ ਪਾਵਾਂਗੇ। ਆਪ ਜੀ ਦਾ ਸਰ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਇੱਕ ਵਾਰ ਦੁਬਾਰਾ ਮੁਬਾਰਕ।